ਜੈ ਗੋਵਿੰਦਾ।
ਜੈ ਗੋਵਿੰਦਾ। ਸ਼੍ਰੀ ਸ਼੍ਰੀ ਨਿਵਾਸਾ ਸ਼੍ਰੀ ਸ਼੍ਰੀ ਰੱਥ ਯਾਤਰਾ ਮਹਾ ਮਹੋਤਸਵ ਕੀ ਜੈ ਗੋਵਿੰਦਾ।
ਗੋਵਿੰਦਾ। ਜੈ। ਜੈ ਗੋਵਿੰਦਾ।
ਜੈ ਗੋਵਿੰਦਾ ਦੇ ਜੈਕਾਰਿਆਂ ਦੇ ਨਾਲ ਜਿੱਥੇ ਪੂਰਾ Ludhiana ਨਗਰੀ ਗੂੰਜਦੀ ਹੈ, ਇਸ ਵਾਰ ਦੀ ਜੈਕਾਰਿਆਂ ਦੀ ਜਿਹੜੀ ਗੂੰਜ ਹੈ ਉਹ 14 ਦਸੰਬਰ 2025 ਨੂੰ ਸ਼੍ਰੀ ਤਿਰੂਪਤੀ ਬਾਲਾ ਜੀ ਦੀ ਰੱਥ ਯਾਤਰਾ, ਜੋ ਕਿ ਭਵਿਆ, ਅਲੌਕਿਕ ਔਰ ਦਿਵਿਆ ਰੂਪ ਦੇ ਵਿੱਚ ਇਸ ਵਾਰ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਤੋਂ ਹੋਣ ਜਾ ਰਹੀ ਹੈ, ਉਹਦੇ ਉਪਲਕਸ਼ ਦੇ ਵਿੱਚ ਜਿਹੜੇ ਨਿਮੰਤਰਣ ਹੈ ਦਿੱਤੇ ਜਾ ਰਹੇ ਨੇ। ਅੱਜ ਬਹੁਤ ਹੀ ਸਤਿਕਾਰਯੋਗ ਔਰ ਸਾਡੇ Ludhiana ਦੀ ਆਨ ਬਾਨ ਸ਼ਾਨ, ਇੰਪਰੂਵਮੈਂਟ ਟਰਸਟ ਦੇ ਸਾਡੇ ਚੇਅਰਮੈਨ ਪਿੰਡਰ ਜੀ, ਜਿੰਨੇ ਕਿ ਅਸ਼ੀਰਵਾਦ ਸਦਕਾ ਸਾਰਾ Ludhiana ਜਿਹੜਾ ਹੈ ਮਾਨ ਬਖਸ਼ਦਾ ਹੈ ਜੀ। ਅੱਜ ਅਸੀਂ ਉਹਨਾਂ ਦੇ ਕਾਰਿਆਸਥਲ ਤੇ ਹਾਂ, ਉਹਨਾਂ ਦਾ ਅਸੀਂ ਅਸ਼ੀਰਵਾਦ ਲਿੱਤਾ ਹੈ ਔਰ ਇਹਨਾਂ ਨੇ ਭਗਵਾਨ ਸ਼੍ਰੀ ਗੋਵਿੰਦਾ ਜੀ ਦਾ ਵੀ ਅਸ਼ੀਰਵਾਦ ਪ੍ਰਾਪਤ ਕੀਤਾ ਹੈ ਔਰ ਆਉਣ ਵਾਲੀ 14 ਦਸੰਬਰ ਦੀ ਰੱਥ ਯਾਤਰਾ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਔਰ ਪੰਜਾਬ ਸਰਕਾਰ ਦੀ ਸਾਰੀ ਟੀਮ ਦੇ ਨਾਲ ਇਹ ਉੱਥੇ ਆ ਕੇ ਨਤਮਸਤਕ ਹੋਣਗੇ ਔਰ ਭਗਵਾਨ ਸ਼੍ਰੀ ਗੋਵਿੰਦਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਮੈਂ ਬੇਨਤੀ ਕਰੂੰਗਾ ਪਿੰਡਰ ਸਾਹਿਬ ਨੂੰ ਕਿ ਦੋ ਸ਼ਬਦ ਜਿਹੜੇ ਰੱਥ ਯਾਤਰਾ 14 ਦਸੰਬਰ ਨੂੰ ਹੋਣ ਜਾ ਰਹੀ ਹੈ ਉਹਦੇ ਬਾਰੇ ਆਪਣੇ ਵਿਚਾਰ ਵੀ ਰੱਖਣਗੇ ਔਰ ਸਾਡੀ ਸ਼੍ਰੀ ਤਿਰੂਪਤੀ ਬਾਲਾ ਜੀ ਪੂਰੀ ਟਰਸਟ ਨੂੰ ਆਪਣਾ ਆਸ਼ੀਰਵਾਦ ਵੀ ਦੇਣਗੇ। ਪਿੰਡਰ ਸਾਹਿਬ।
ਸਭ ਤੋਂ ਪਹਿਲਾਂ ਤਾਂ ਤਿਰੂਪਤੀ ਬਾਲਾ ਜੀ ਦੇ ਸਾਰੇ ਟਰਸਟ ਦੇ ਮੈਨੇਜਮੈਂਟ ਕਮੇਟੀ ਮੈਂਬਰ ਸਾਹਿਬਾਨਾਂ ਨੂੰ ਜੈ ਗੋਵਿੰਦਾ। ਮੈਂ ਜਿੱਥੇ ਤੁਹਾਡਾ ਸਾਰੇ ਮੈਨੇਜਮੈਂਟ ਕਮੇਟੀ ਦਾ ਇੱਥੇ ਮੇਰੇ ਤੁਸੀਂ ਆਫਿਸ ਆ ਕੇ ਮੈਨੂੰ ਸੱਦਾ ਪੱਤਰ ਦਿੱਤਾ ਤੇ ਵਡਭਾਗੀ ਹੋ ਤੁਸੀਂ, ਸਮਾਂ ਮੈਨੂੰ ਦਿੱਤਾ 14 ਦਸੰਬਰ ਦਾ। ਮੈਂ ਉੱਥੇ ਆ ਕੇ ਕੋਸ਼ਿਸ਼ ਇਹੀ ਹੋਊਗੀ ਮੈਂ ਪਰਿਵਾਰ ਸਮੇਤ ਆਵਾਂ ਤੇ ਉਸ ਰੱਥ ਯਾਤਰਾ ਦੇ ਵਿੱਚ ਮੈਂ ਆਪਣੇ ਆਪ ਨੂੰ ਵਡਭਾਗੀ ਸਮਝ ਸਕਦਾ ਵੀ ਜਦੋਂ ਤੁਸੀਂ ਮੈਨੂੰ ਸੱਦਾ ਦਿੱਤਾ ਤੇ ਮੈਂ ਕੋਸ਼ਿਸ਼ ਕਰਾਂ ਉਹਦੇ ਵਿੱਚ ਮੈਂ ਨਤਮਸਤਕ ਹੋਵਾਂ। ਤੇ ਸਮੁੱਚੇ Ludhiana ਨਿਵਾਸੀਆਂ ਨੂੰ ਕਹਿੰਦਾ ਵੀ ਇਹ ਬਹੁਤ ਵੱਡੀ ਪਵਿੱਤਰ ਯਾਤਰਾ, ਇਹਦੇ 'ਚ ਆਓ ਵੱਡਾ ਹਿੱਸਾ ਬਣੀਏ ਆਪਣੇ ਪਰਿਵਾਰ ਸਮੇਤ, ਬੱਚਿਆਂ ਨੂੰ ਨਾਲ ਲੈ ਕੇ ਖਾਸ ਕਰਕੇ ਆਪਾਂ ਦਰਸ਼ਨ ਦਈਏ ਤੇ ਬਾਲਾ ਜੀ ਤੋਂ, ਤਿਰੂਪਤੀ ਬਾਲਾ ਜੀ ਤੋਂ ਆਸ਼ੀਰਵਾਦ ਪ੍ਰਾਪਤ ਕਰੀਏ। ਜੈ ਜੈ ਗੋਵਿੰਦਾ।
ਜੈ ਗੋਵਿੰਦਾ।